ਤੋਂ ਬਾਅਦ ਉਹੀ ਡਿਲੀਵਰੀ ਬாய் ਉਹੀ ਕੈਮਰਾ ਉਹੀ ਡੱਬਾ ਔਰ ਉਸੇ ਪੈਸੇ ਵੀ ਦੇਖ ਸਕਦੇ ਹੋ 1699 ਰੁਪਏ ਤੇ ਆ ਤੁਸੀਂ ਪ੍ਰੋਡਕਟ ਵੀ ਦੇਖ ਸਕਦੇ ਹੋ ਸੋ ਬਹੁਤ ਵੱਡਾ ਸਕੈਮ ਹੋ ਰਿਹਾ ਇਹਦੇ ਬਾਰੇ ਸਾਨੂੰ ਜਾਗਰੂਕ ਹੋਣਾ ਪਏਗਾ ਮੇਰਾ ਨਾਮ ਨਰਿੰਦਰ ਕੁਮਾਰ ਨਾਥੀ ਕੀ ਮਾਮਲਾ ਕੀ ਹੈ ਸਾਰਾ ਇਹ ਮਾਮਲਾ ਇਹ ਹੈ ਜੀ ਇੱਕ ਉਹਨਾਂ ਸਾਈਟ ਤੋਂ ਪਾਰਸਲ ਬੁੱਕ ਕਰੇ ਸੀਗੇ ਜੋ ਕਿ ਸਾਈਟ ਤੇ ਦੱਸਿਆ ਗਿਆ ਸੀ ਵੀ ਕੈਮਰਾ ਵਾ ਹੂੰ 1699 ਮੇਰੇ ਪੇਜ ਆ ਜੀ ਤੇ ਅਸੀਂ ਪਿਛਲੀ ਵਾਰ ਮੰਗਾਇਆ ਤੇ ਜਿਹਦੇ ਵਿੱਚ ਡਿਲੀਵਰੀ ਬੁਆਏ ਆ ਇਹ ਸਾਨੂੰ ਪਾਰਸਲ ਦੇ ਕੇ ਚਲਾ ਗਿਆ ਜੀ ਹੂੰ ਤੇ ਅਸੀਂ ਪਾਰਸਲ ਜਦੋਂ ਖੋਲਿਆ ਤਾਂ ਉਹਦੇ ਵਿੱਚ ਆ ਨਿਕਲਿਆ ਇਹ ਨੀਰਾ ਪਾਣੀ ਆ ਜੀ ਆ ਤੁਹਾਨੂੰ ਮੈਂ ਦਿਖਾਨਾ ਵਾ ਆ ਦੇਖ ਇਹ ਨੀਰਾ ਪਾਣੀ ਜੀ ਤੇ 1699 ਦਾ ਤੁਸੀਂ پارسل ਮੰਗਾਇਆ ਹਾਂਜੀ 1699 ਦਾ ਮੰਗਾਇਆ ਜੀ ਤੇ ਜਿਹਦੇ ਵਿੱਚ ਪਾਣੀ ਦੀ ਆ ਦੋ ਬੋਤਲਾਂ ਨਿਕਲੀਆਂ ਦੂਜੀ ਬੋਤਲ ਆਏ ਜੀ ਇਹਦੇ ਵਿੱਚ ਵੀ ਸੇਮ ਆ ਦੇਖੋ ਪਾਣੀ ਹੈ ਜੀ ਪਾਣੀ ਹੈ ਹਾਂਜੀ ਸੇਮ ਅੱਜ ਅਸੀਂ ਦੋ پارਸਲ ਮੰਗਾਏ 1699 ਦੇ ਉਹਨਾਂ ਦੇ ਵਿੱਚ ਵੀ ਸੇਮ ਉਹੀ ਚੀਜ਼ ਜੋ ਕਿ ਆ ਡਿਲੀਵਰੀ ਬੁਆਏ ਆਇਆ ਆ ਜੀ ਆਦੇ ਹੱਥ ਦੇ ਵਿੱਚ ਨੇ ਆ ਦੇਖੋ ਪਤਾ ਲੱਗ ਰਿਹਾ ਸੇਮ ਇਹ ਮੰਨ ਰਿਹਾ ਇਸ ਚੀਜ਼ ਨੂੰ ਵੀ ਹਾਂ ਲੋਕਾਂ ਨਾਲ ਇਦਾਂ ਠੱਗੀ ਹੁੰਦੀ ਆ ਵੀ ਬੜੇ ਲੋਕਾਂ ਨਾਲ ਹੋਈ ਆ ਤੇ ਪਰ ਸਾਡੇ ਨਾਲ ਤਾਂ ਠੱਗੀ ਹੋ ਚੁੱਕੀ ਹੈ ਪਹਿਲਾਂ ਹੀ ਜੀ ਅੱਜ ਤੱਕ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਆ ਵੀ ਇਦਾਂ ਦੇ ਤੁਸੀਂ ਕਿਹੜੀ ਸਾਈਟ ਤੋਂ ਜਿਹੜਾ ਇਹ ਆਰਡਰ ਕੀਤਾ ਸੀ ਪਾਰਸਲ ਕੀ ਮੰਗਾਇਆ ਕੀ ਸੀ ਵੈਸੇ ਤੁਸੀਂ ਇਹ ਵੈਸੇ ਕੈਮਰਾ ਸੀਗਾ ਜੀ ਤੇ ਕਿਹੜੀ ਸਾਈਟ ਤੋਂ ਤੁਸੀਂ ਆਰਡਰ ਕੀਤਾ ਸੀ ਇਹ ਆਨਲਾਈਨ ਸੀਗੀ ਛੋਟੇ ਭਰਾਣੇ ਮਤਲਬ ਕਿ ਇਹ ਕੀਤਾ ਸੀਗਾ ਜੀ ਸਾਈਟ ਕੋਈ ਪਤਾ ਹੈ ਕਿ ਨਹੀਂ ਪਤਾ ਆਨਲਾਈਨ ਸਾਈਟ ਆਨਲਾਈਨ ਸੀਗੀ ਚਲੋ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੇ ਨਾਲ ਠੱਗੀ ਹੋਈ ਹੈ ਕੋਈ ਤੁਸੀਂ ਸ਼ਿਕਾਇਤ ਕੀਤੀ ਹੈ ਪੁਲਿਸ ਦੇ ਵਿੱਚ ਸ਼ਿਕਾਇਤ ਹੁਣ ਕਰਨੀ ਹੈ ਸੀ ਤੇ ਬਾਕੀ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਆ ਇਸ ਚੀਜ਼ ਤੋਂ ਵੀ ਐਦਾਂ ਦੀ ਸਾਈਟਾਂ ਤੋਂ ਜਿਹੜੇ ਫੇਕ ਨੇ ਇਹਨਾਂ ਤੋਂ ਬਚੋ ਮੇਰੀ ਗੱਲ ਸੁਣੋ ਰਸਤੇ 'ਚ ਆ ਕੇ ਜਿਹੜਾ ਵੀ ਇਹ ਕਿਤੇ 500 ਕਿਹੜੀ ਸਾਈਟ 'ਤੇ ਭਰਿਆ ਸੀਗਾ ਇਹ ਠੀਕ ਆ ਮੋਸਟਲੀ ਆਰਵੀ ਨਾਮ ਹੈ ਕੀ ਨਾਮ ਹੈ ਤੁਹਾਡਾ ਸਚਿਨ ਕੁਮਾਰ ਕੀ ਕਰਦੇ ਹੋ ਤੁਸੀਂ ਡਿਲੀਵਰੀ ਦਾ ਕੰਮ ਕਿਹੜੀ ਕੰਪਨੀ ਦੇ ਵਿੱਚ ਇਕਾਤ ਤੇ ਇਹਨਾਂ ਦਾ આરોਪ ਹੈ ਕਿ ਤੁਸੀਂ ਪਹਿਲਾਂ ਵੀ ਇਹਨਾਂ ਨੂੰ ਕੋਈ ਡਿਲੀਵਰੀ ਜਿਹੜਾ ਸਮਾਨ ਕਰਕੇ ਗਏ ਹੋ ਮੰਗਾਇਆ ਤਾਂ ਉਹਦੇ ਵਿੱਚ ਕੈਮਰਾ ਸੀ ਤੇ ਨਿਕਲ ਰਹੀਆਂ ਪਾਣੀ ਦੀਆਂ ਬੋਤਲਾਂ ਅੱਜ ਵੀ ਤੁਸੀਂ ਜਦੋਂ ਡਿਲੀਵਰੀ ਕਰਨ ਆਏ ਹੋ ਤਾਂ ਇਹਨਾਂ ਨੇ ਤੁਹਾਨੂੰ ਫੜ ਲਿਆ ਤੇ ਦੱਸੋ ਕੀ ਕਾਰਨ ਕੀ ਇਹ ਮਾਮਲਾ ਕੀ ਹੈ ਸਾਰਾ ਬੋਲੋ ਵੀਰ ਮਾਮਲਾ ਕੀ ਹੈ ਸਾਰਾ ਅੱਡ ਬਾਡੀ ਤੋਂ ਬਾਅਦ ਸੋ ਮੈਂ ਤੁਹਾਨੂੰ ਵੀ ਫੇਸਬੁਕ ਐ ਇੰਸਟਾਗ੍ਰਾਮ ਤੋਂ ਮੰਗਾਈ ਹੋਈ ਪਾਰਸਲ ਲਏਗਾ ਨਾ ਸਰ ਇਹਦੇ ਕੋਈ ਗਰੰਟੀ ਨਹੀਂ ਆਕਰ ਇਹ ਪੈਕਿੰਗ ਜੇ ਖੁੱਲੀ ਹੋਣ ਦਿੱਤਾ ਮੇਰੇ ਤਾਂ ਮੇਰੇ ਕੋ ਸੁਰਸੇਗਾ ਮੁੰਡਾ ਬੋਲ ਨਹੀਂ ਪਾ ਰਿਹਾ ਉਹਦੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਤੁਸੀਂ ਇੰਸਟਾਗ੍ਰਾਮ ਜਾਂ ਫੇਸਬੁਕ ਤੋਂ ਦੇਖ ਕੇ ਕੋਈ ਪਾਰਸਲ ਮੰਗਾਉਗੇ ਤਾਂ ਤੁਹਾਡੇ ਨਾਲ ਇਦਾਂ ਹੀ ਹੋਗਾ ਇਹ ਕਹਿਣਾ ਚਾਹੁੰਦੇ ਹਾਂ ਤੁਸੀਂ ਹਾਂਜੀ ਸਰ ਚਲੋ ਤੁਹਾਡੇ ਨਾਲ ਤੁਹਾਡਾ ਕੋਈ ਸੀਨੀਅਰ ਵੀ ਇੱਥੇ ਆਇਆ ਹੋਇਆ ਹੈ ਹਾਂਜੀ ਆਏ ਨੇ ਨਾ ਤੇ ਹੋਰ ਬੁਲਾਏ ਨੇ ਫੋਨ ਕਰਕੇ ਹੋਰ ਜਦੋਂ ਹੀ ਪਤਾ ਲੱਗਿਆ ਵੀ ਇਹ ਫਾਰਸ ਨਾਲ ਸਾਡੇ ਛੱਤੀ ਹੋ ਰਹੀ ਆ ਅਸੀਂ ਇਹਨਾਂ ਨੂੰ ਕਹਾਂ ਆਪਣਾ ਸੀਨੀਅਰ ਬੁਲਾਓ ਤੇ ਇਹਨਾਂ ਨੇ ਆਪਣਾ ਸੀਨੀਅਰ ਬੁਲਾਇਆ ਜਿਹਨਾਂ ਦਾ ਨਾਮ ਦੀਪਕ ਆ ਆ ਮੌਜੂਦਾ ਨਹੀਂ ਇਹਦੇ ਵਿੱਚ ਪਾਣੀ ਨਿਕਲਿਆ ਜੀ ਇਹ ਉਸ ਤੋਂ ਮਾਮੂਲੀ ਰੁਕੀ ਮਾਰ ਕੇ ਮਿੰਨੂ ਵੀਡੀਓ ਰਿਕੋਰਡ ਕਰਵਾਉਣਾ ਹੈ ਇਹ ਰੋਣਾ ਹੈ ਤੇ ਉਸ ਤੋਂ ਨਾ ਪਾਣੀ ਹੋ ਰਿਹਾ ਹੈ ਇਹ ਵੀ ਰਿਅਲ ਕਰੀ ਤੇ ਨਹੀਂ ਹੈ ਠੀਕ ਹੈ ਉਹ ਦਿਖਾਦੇ ਕੋਚ ਹੋ ਰਿਹਾ ਨਿਕਲਦਾ ਰਹੀ ਹੈਗਾ ਮੈਂ ਇੱਕ ਵਾਰ ਮੈਂ ਦੇਖਣਾ ਚਾਹਾਂਗਾ ਵੀ ਇਹਦੇ ਉੱਤੇ ਕੀ ਮੰਗਾਇਆ ਸੀ ਤੇ ਕੀ ਨਾਮ ਸੀ ਆ ਦੇਖੋ ਜੀ ਇਸ ਦੋਸਤ ਨੇ ਮੇਰੇ ਨਾਮ ਤੋਂ ਹੀ ਆਰਡਰ ਕੀਤਾ ਸੀ ਕੈਸ਼ ਔਨ ਡਿਲੀਵਰੀ ਆ ਦੇਖੋ ਪ੍ਰਾਈਸ ਵੀ ਲਿਖਿਆ ਹੋਇਆ ਤੇ ਇਹਦੇ ਵਿੱਚ ਆਰਡਰ ਕੀਤਾ ਸੀ ਕਿੱਥੇ ਬਾਕੀ ਆਪ ਦਾ ਪ੍ਰੋਡਕਟ ਦਾ ਨੇਮ ਲਿਖਿਆ ਹੋਇਆ ਵਾਟਰਪੂਫ ਕੈਮਰਾ ਸੋ ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਵੱਡਾ ਸਕੈਮ ਹੋ ਰਿਹਾ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਹੈ ਦੀਪਕ ਚੌਧਰੀ ਜੀ ਮੈਂ ਗਾਰਡ ਚ ਕੰਮ ਕਰਦਾ ਹਾਂ ਸੁਪਰਵਾਈਜ਼ਰ ਹਾਂ ਇਹ ਡਿਲੀਵਰੀ ਬாய் ਦਾ ਜੀ ਤੇ ਅਸੀਂ ਪਹਿਲਾਂ ਹੀ ਵੇਅਰ ਕਰਕੇ ਭੇਜ ਦਿਆਂ ਮੁੰਡਿਆਂ ਨੂੰ ਕਿ ਕੋਈ ਵੀ ਤੁਸੀਂ ਪਾਰਸਲ ਲੈ ਕੇ ਜਾਂਦੇ ਹੋ ਇਹ ਜਆ ਜਿਹੜਾ ਸਾਈਟ ਤੋਂ ਬੁੱਕ ਹੁੰਦਾ ਹੈ ਫੇਕ ਸਾਈਟਾਂ ਤੋਂ ਤੁਸੀਂ ਕਸਟਮਰ ਨੂੰ ਪਹਿਲਾਂ ਹੀ ਅਵੋਇਡ ਕਰਨਾ ਹੈ ਕਿ ਸਰ ਇਹ ਪਾਰਸਲ ਤੁਹਾਡਾ ਫੇਕ ਹੁੰਦਾ ਹੈ ਤੇ ਤੁਸੀਂ ਇਹਨੂੰ ਜਿਆਦਾ ਤੋਂ ਜਿਆਦਾ ਨਾ ਲਓ ਤੇ ਅੱਗੇ ਤੋਂ ਨਾ ਮੰਗਾਓ ਇਹੋ ਜੀ ਗਲਤੀ ਨਾ ਹੋਵੇ ਤੇ ਕਿਹੜੀ ਸਾਈਟ ਤੋਂ ਜਿਹੜਾ ਪਾਰਸਲ ਹੈ ਜਿਹਦੇ ਕਰਕੇ ਅੱਜ ਇਹਦੀ ਵੀਰੇ ਕੋਈ ਜੈਨੂਨ ਸਾਈਟ ਨਹੀਂ ਹੁੰਦੀ ਐ ਇੰਸਟਾਗ੍ਰਾਮ ਫੇਸਬੁੱਕ ਤੇ ਫੇਕ ਸਾਈਟਾਂ ਜਲਦੀਆਂ ਨੇ ਆਪਾਂ ਨੂੰ ਐਡਾਂ ਦਿਖਾਈਆਂ ਜਾਂਦੀਆਂ ਕਿ ਚੀਜ਼ ਬਹੁਤ ਵਧੀਆ ਆ ਆਪਾਂ ਦੇਖ ਕੇ ਮੰਗਾ ਲੈਨੇ ਆ ਮੁੜ ਕੇ ਉਹ ਚੀਜ਼ ਅੱਗੇ ਤੋਂ ਅੱਗੇ ਵੱਧ ਕੇ ਖਰਾਬ ਹੀ ਨਿਕਲਦੀ ਐ ਕਦੇ ਉਹ ਚੀਜ਼ ਸਹੀ ਨਿਕਲ ਹੀ ਨਹੀਂ ਹੈਗੀ ਕਿੰਨੇ ਕੁ ਮੁੰਡੇ ਤੁਹਾਡੇ ਕੋਲ ਕੰਮ ਕਰਦੇ ਆ ਵੀਰੇ ਮੇਰੇ ਕੋਲ ਆਲਮੋਸਟ 25 ਤੋਂ 20 ਮੁੰਡੇ ਕੰਮ ਕਰਦੇ ਨੇ ਤੇ ਹਰ ਇੱਕ ਮੁੰਡੇ ਨੂੰ ਮੈਂ ਇਹੀ ਚੀਜ਼ ਸਮਝਾ ਕੇ ਭੇਜਦਾ ਕਿ ਇਹ ਚੀਜ਼ ਪਹਿਲਾਂ ਵੇਅਰ ਕਰਦੀ ਜੇ ਕਸਟਮਰ ਬਾਹਲਾ ਕਹਿੰਦਾ ਤੇ ਕਸਟਮਰ ਨੂੰ ਦਿਖਾ ਕੇ ਮੋੜਦੀ ਵਾਪਸ ਤੇ ਐਦਾਂ ਵੀ ਹੋ ਸਕਦਾ ਜੇ ਤੁਸੀਂ ਇਹ ਪਾਰਸਲ ਨਾ ਡਿਲੀਵਰ ਕਰੋ ਲੋਕਾਂ ਨੂੰ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਵੀਰੇ ਸਾਡਾ ਕੰਮ ਕੰਪਨੀ ਵੱਲੋਂ ਸਾਨੂੰ ਪਰਮਿਸ਼ਨ ਆ ਜੇ ਅਸੀਂ ਐਦਾਂ ਫੇਕ ਮਾਰਦੇ ਆ ਉਹਦੇ ਤੇ ਕੰਪਨੀ ਸਾਡੇ ਤੇ ਐਕਸ਼ਨ ਕਰਦੀ ਆ ਉਹਦੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਹੁਣ ਜਿਹੜਾ ਇਹਨਾਂ ਦਾ ਜਿਹੜਾ ਪਹਿਲਾ ਪਾਰਸਲ ਆਇਆ ਉਹਦੇ ਵਿੱਚ ਜਿਹੜਾ ਨੁਕਸਾਨ ਹੋ ਗਿਆ 1700 ਰੁਪਏ ਦਾ ਕਰੀਬ ਕੀ ਤੁਸੀਂ ਆਪਣੇ ਸੀਨੀਅਰ ਨੂੰ ਦੱਸਦੇ ਹੋ ਵੀ ਸਾਡੇ ਨਾਲ ਲੋਕ ਗਲ ਪੈਂਦੇ ਆ ਸਾਡੇ ਵੀ ਇਦਾਂ ਵੀ ਸਾਡਾ ਵੀ ਨੁਕਸਾਨ ਹੋ ਸਕਦਾ ਵੀ ਹਰ ਚੀਜ਼ ਪੈਸਾ ਨਹੀਂ ਹੈ ਵੀ ਕੋਈ ਮਾੜਾ ਬੰਦਾ ਵੀ ਟੱਕਰ ਜਾਂਦਾ ਜੇ ਅਸੀਂ ਉਹਨੂੰ ਗਲਤ ਚੀਜ਼ ਡਿਲੀਵਰ ਕਰਾਂਗੇ ਪੈਸੇ ਲੈ ਕੇ ਤੇ ਨੁਕਸਾਨ ਹੋ ਸਕਦਾ ਸਰ ਅਸੀਂ ਇਹ ਚੀਜ਼ ਆਪਣੇ ਤੋਂ ਉੱਪਰਲੇ ਸੀਨੀਅਰ ਨਾਲ ਵੀ ਇਹ ਚੀਜ਼ੇ ਸਾਂਝੀ ਕੀਤੀ ਹੋਈ ਹੈ ਕਿ ਇਹਦੇ ਵਿੱਚ ਸਰ ਸਾਨੂੰ ਦਿੱਕਤ ਬਹੁਤ ਆ ਰਹੀ ਹੈ ਡਿਲੀਵਰੀ ਬੁਆਏ ਸਾਡਾ ਜਾਂਦਾ ਰੂਟ ਤੇ ਕੋਈ ਨਾ ਕੋਈ ਹਾਸਾ ਹੋ ਜਾਂਦਾ ਇਸ ਚੀਜ਼ ਨੂੰ ਲੈ ਕੇ ਤੁਸੀਂ ਇਸ ਚੀਜ਼ ਦਾ ਜੇ ਕੋਈ ਹੱਲ ਕਰ ਸਕਦੇ ਹੋ ਦੱਸੋ ਮੈਨੂੰ ਬਟ ਉਹਨਾਂ ਦਾ ਵੀ ਕਹਿਣਾ ਇਹੀ ਹੈ ਕਿ ਸਾਡੇ ਕੋਲੇ ਕੰਪਨੀ ਸਾਈਟ ਹੈ ਅਸੀਂ ਇਹਨੂੰ ਆਪਣੇ ਵੱਲੋਂ ਨਹੀਂ ਹਟਾ ਸਕਦੇ ਇਹ ਜੈਨੂਨ ਸਾਡੇ ਕੋਲੇ ਇੱਕ ਤੌਰ ਤੇ ਜੈਨੂਨ ਬਣ ਕੇ ਆਂਦਾ ਬਟ ਹੁੰਦਾ ਇਹ ਫੇਕ ਪਾਰਸਲ ਹੈ ਸਾਰਾ ਇਹਦੇ ਵਿੱਚ ਜੇ ਤੁਸੀਂ ਕਰ ਸਕਦੇ ਹੋ ਜਿਆਦਾ ਤੋਂ ਜਿਆਦਾ ਕਸਟਮਰ ਨੂੰ ਅਵੋਇਡ ਕਰ ਦੋਗੇ ਕਸਟਮਰ ਨੂੰ ਸਮਝਾ ਦੋਗੇ ਤੁਸੀਂ ਆਹ ਪਾਰਸਲ ਨਾ ਮੰਗਾਓ ਤੇ ਤੁਹਾਨੂੰ ਕੋਈ ਨੁਕਸਾਨ ਨਹੀਂ ਤੁਸੀਂ ਕਦੇ ਪ੍ਰਸ਼ਾਸਨ ਨਾਲ ਜਾਂ ਪੁਲਿਸ ਨਾਲ ਸੰਪਰਕ ਨਹੀਂ ਸਾਧਿਆ ਵੀ ਇਸ ਚੀਜ਼ ਦੀ ਅਸੀਂ ਸ਼ਿਕਾਇਤ ਕਰੀਏ ਵੀ ਇਹ ਹੋ ਰਿਹਾ ਸਕੈਮ ਹੋ ਰਿਹਾ ਇੱਕ ਜ਼ਿੰਮੇਵਾਰ ਨਾਗਰਿਕ ਬਣ ਕੇ ਬਰੇ ਦੇਖੋ ਇਸ ਚੀਜ਼ ਦੀ ਕੰਪਲੀਟ ਕਸਟਮਰ ਕਰ ਸਕਦਾ ਜੇ ਅਸੀਂ ਕਰਦੇ ਆ ਸਾਡੀ ਨੌਕਰੀ ਤੇ ਬਣਦੀ ਐ ਅਸੀਂ ਵੀ ਦੋ ਰੋਟੀ ਖਾਣੀ ਐ ਅਸੀਂ ਵੀ ਕੰਮ ਕਰਨਾ ਐ ਤੇ ਇਸੇ ਲਈ ਅਸੀਂ ਤਾਂ ਇਹ ਸੋਚ ਕੇ ਚੱਲਾਂਗੇ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਇਸ ਲਈ ਪਹਿਲਾਂ ਹੀ ਕਸਟਮਰ ਨੂੰ ਸਮਝਾ ਦਈਦਾ ਹੈ ਜੇ ਕਸਟਮਰ ਜਾਵੇ ਆਪਣੇ ਵੱਲੋਂ ਉਹ ਇਹ ਸਾਈਡ ਤੇ ਜੇ ਜ਼ੋਰ ਲਾ ਸਕਦਾ ਤੇ ਲਾ ਕੇ ਆਪਣੇ ਵੱਲੋਂ ਜੋ ਮਰਜ਼ੀ ਕਰਾ ਦੇ ਸਾਡਾ ਇਹਦੇ 'ਚ ਕੋਈ ਰੋਲ ਨਹੀਂ ਦੋਸਤੋ ਨਮਸਕਾਰ ਮੈਂ ਤੁਹਾਡਾ ਆਪਣਾ ਸੰਦੀਪ ਸ਼ੁਕਲਾ ਤੁਸੀਂ ਦੇਖਦੇ ਹੋ ਸਮੇਂ-ਸਮੇਂ ਦੇ ਵਿੱਚ ਜਦੋਂ ਲੋਕਾਂ ਦੇ ਵਿੱਚ ਜ਼ਰੂਰਤ ਪੈਂਦੀ ਐ ਤਾਂ ਹਮੇਸ਼ਾ ਮੈਂ ਤੁਹਾਡੇ ਨਾਲ ਖੜਦਾ ਹਾਂ ਅੱਜ ਇੱਕ ਮੈਂ ਸਕੈਮ ਜੋ ਕਿ ਉਜਾਗਰ ਕਰ ਰਿਹਾ ਹਾਂ ਬਹੁਤ ਵੱਡਾ ਸਕੈਮ ਹੈ ਜੋ ਕਿ ਸਾਡੇ ਸਾਰਿਆਂ ਨਾਲ ਹੋ ਰਿਹਾ ਮੇਰੇ ਕੋਲੇ ਏ ਕਾਰਟ ਕੰਪਨੀ ਤੋਂ ਜਿਹੜੇ ਮੇਰੇ ਦੋਸਤ ਨੇ ਇਹ ਇਸ ਇਲਾਕੇ ਚੋਂ ਨੇ ਇਸ ਪੂਰੇ ਵਾਰਡ ਚ ਪੂਰੇ ਇਲਾਕੇ ਚ ਇਹ ਸਪਲਾਈ ਕਰਦੇ ਨੇ ਅਸਲ ਚ ਮੁੱਦਾ ਕੀ ਹੈ ਕਿ ਅਸੀਂ ਜਦੋਂ ਸੋਸ਼ਲ ਮੀਡੀਆ ਦੇ ਵਿੱਚ ਫੇਸਬੁੱਕ ਜਾਂ ਇੰਸਟਾਗ੍ਰam ਦੇ ਵਿੱਚ ਕੋਈ ਐਡ ਦੇਖਦੇ ਆ ਤੇ ਸਾਨੂੰ ਉਹ ਚੀਜ਼ ਪਸੰਦ ਆ ਜਾਂਦੀ ਹੈ ਤੇ ਅਸੀਂ ਕੀ ਕਰਦੇ ਹਾਂ ਅਸੀਂ ਉਹਨੂੰ ਝਟਪਟ ਬਿਨਾ ਸੋਚੇ ਸਮਝੇ ਆਰਡਰ ਕਰ ਦਿੰਨੇ ਹਾਂ ਤੇ ਆਰਡਰ ਕਰਨ ਤੋਂ ਬਾਅਦ ਕੀ ਹੁੰਦਾ ਹੈ ਜਿਹੜਾ ਡਿਲੀਵਰੀ ਬாய் ਹੁੰਦਾ ਉਹ ਤੁਹਾਨੂੰ ਡਿਲੀਵਰੀ ਦੇ ਜਾਂਦਾ ਹੈ ਮਹਿੰਗੇ ਤੋਂ ਮਹਿੰਗਾ ਆਰਡਰ ਹੁੰਦਾ ਤੇ ਉਹਦੇ ਵਿੱਚ ਨਿਕਲਦਾ ਕੀ ਹੈ ਸਹਿ ਸਿਰਸਵਾ ਆ ਦੇਖੋ ਪਿਛਲੇ ਹਫਤੇ ਸੇਮ ਇਹੀ ਆਰਡਰ ਜੋ ਕਿ 1699 1699 ਦੇ ਦੋ ਆਰਡਰ ਕੀਤੇ ਹੋਏ ਨੇ ਇਹਦੇ ਵਿੱਚ ਵਾਟਰਪਰੂਫ ਕੈਮਰੇ ਨੇ ਤੇ ਤੁਸੀਂ ਦੇਖੋ ਪਿਛਲੇ ਆਰਡਰ ਦੇ ਵਿੱਚ ਇਹੇ ਡਿਲੀਵਰੀ ਬாய் ਭਰਾ ਜੋ ਕਿ ਆਰਡਰ ਦੇ ਕੇ ਗਿਆ ਜਿਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਿ ਮੈਂ ਤੁਹਾਨੂੰ ਦਿਖਾ ਦਿਆਂ ਪਾਣੀ ਨੇਰਾ ਪਾਣੀ ਨਿਕਲਿਆ ਤੇ ਸੇਮ ਇਸੇ ਤਰ੍ਹਾਂ ਦੂਸਰੀ ਬੋਟਲ ਹੈ ਇਹਦੇ ਵਿੱਚ ਵੀ ਪਾਣੀ ਨਿਕਲਿਆ ਹੋਇਆ ਮੈਂ ਸਾਰੇ ਫੇਸਬੁੱਕ ਇੰਸਟਾਗ੍ਰam ਜਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੇ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਪਲੀਜ਼ ਤੁਸੀਂ ਜਿਹੜੇ ਵੀ ਆਰਡਰ ਕਰਨੇ ਆ ਤੁਸੀਂ ਕੋਈ ਚੀਜ਼ ਮੰਗਾਉਣੀ ਹੈ ਉਹ ਤੁਸੀਂ ਮੰਗਾਓ ਜੈਨੂਨ ਸਾਈਟ ਜਿਵੇਂ ਕਿ ਫਲਿੱਪਕਾਰਟ ਹੋ ਗਿਆ Amazon ਹੋ ਗਿਆ Meesho ਹੋ ਗਿਆ ਇਦਾਂ ਦੇ ਜਿਹੜੇ ਰਜਿਸਟਰਡ ਐਪਸ ਨੇ ਉਹਨਾਂ ਤੋਂ ਤੁਸੀਂ ਮੰਗਾਓ ਕਿਉਂਕਿ ਜੇ ਤੁਸੀਂ ਕੋਈ ਐਡ ਦੇਖ ਕੇ ਮੰਗਾ ਰਹੇ ਹੋ ਤੇ ਤੁਹਾਡੇ ਨਾਲ ਵੀ ਉਹੀ ਹਾਲ ਹੋਣ ਵਾਲਾ ਜੋ ਕਿ ਮੇਰੇ ਨਾਲ ਹੋਇਆ ਤੁਸੀਂ ਇਹ ਦੇਖ ਸਕਦੇ ਹੋ ਤੇ ਇਹਦੇ ਵਿਸ਼ੇ ਦੇ ਵਿੱਚ ਆਪਾਂ ਗਲਤ ਡਿਲੀਵਰੀ ਬாய் ਦੇ ਪੈ ਜਾਂਦੇ ਆ ਤੇ ਉਹਨਾਂ ਦਾ ਵਿਚਾਰਿਆਂ ਦਾ ਇਹ ਕੰਮ ਹੈ ਪਰ ਮੈਂ ਇਸ ਮੁੱਦੇ ਤੇ ਜ਼ਰੂਰ ਕਾਰਵਾਈ ਕਰਾਵਾਂਗਾ ਕਿਉਂਕਿ ਮੈਂ ਸਾਈਬਰ ਸੈੱਲ ਨੂੰ ਉਹ ਲਿੰਕ ਵੀ ਸ਼ੇਅਰ ਕਰਾਂਗਾ ਤੇ ਮੈਂ ਦੱਸਾਂਗਾ ਵੀ ਇਹ ਸਕੈਮ ਕਿੰਨਾ ਵੱਡਾ ਸਕੈਮ ਜੋ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਹੋ ਰਿਹਾ ਤੇ ਆਮ ਲੋਕਾਂ ਦੀ ਜਿਹੜੀ ਮਿਹਨਤ ਹੈ ਉਹਦੇ ਖੂਨ ਪਸੀਨੇ ਦੀ ਕਮਾਈ ਦੇ ਪੈਸੇ ਕਿਵੇਂ ਸ਼ਰੇਆਮ ਲੁੱਟੇ